ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ video ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਾ ਰਹੇ ਹਾਂ ਲੁਧਿਆਣਾ ਤੋਂ ਟ੍ਰੇਨ ਵਿੱਚ ਸਫ਼ਰ ਕਰਕੇ ਸ਼੍ਰੀ ਹੇਮਕੁੰਟ ਸਾਹਿਬ ਵਿਖੇ। ਆਪਾਂ ਜਾ ਰਹੇ ਹਾਂ ਯੋਗ ਨਗਰੀ ਰਿਸ਼ੀਕੇਸ਼। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸਾਡਾ। ਛੁੱਟੀਆਂ ਸੀ ਸਾਨੂੰ, ਅਸੀਂ ਸੋਚਿਆ ਕਿਉਂ ਨਾ ਅਸੀਂ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਆਈਏ। ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ ਸਾਡਾ। ਟ੍ਰੇਨਾਂ ਨਾਲ ਬੜੀ ਸੁਵਿਧਾ ਹੋ ਮਿਲ ਗਈ ਸਾਨੂੰ। ਸਾਡਾ ਲੰਮਾ ਸਫ਼ਰ ਕੁਛ ਹੀ ਘੰਟਿਆਂ 'ਚ ਪੂਰਾ ਹੋ ਗਿਆ। ਰਸਤੇ ਵਿੱਚ ਅਸੀਂ ਚੰਡੀਗੜ੍ਹ, ਮੋਹਾਲੀ, ਯਮੁਨਾ ਨਗਰ, ਸਹਾਰਨਪੁਰ ਤੋਂ ਹੁੰਦੇ ਹੋਏ ਪਤਾ ਹੀ ਨਹੀਂ ਲੱਗਾ ਕਦੋਂ ਅਸੀਂ ਯੋਗ ਨਗਰੀ ਰਿਸ਼ੀਕੇਸ਼ ਪਹੁੰਚ ਗਏ। ਸਫ਼ਰ ਬਹੁਤ ਸੁਹਾਵਣਾ ਸੀ। ਟ੍ਰੇਨ ਦਾ ਸਫ਼ਰ ਬੜਾ ਚੰਗਾ ਸੀ। ਸਾਨੂੰ ਬੜੀ ਐਕਸਾਈਟਮੈਂਟ ਸੀ ਕਿ ਅਸੀਂ ਪਹੁੰਚੀਏ ਉੱਥੇ। ਸਾਨੂੰ ਪਤਾ ਹੀ ਨਹੀਂ ਲੱਗਾ ਕਦੋਂ ਸਫ਼ਰ ਬੀਤ ਗਿਆ ਅਤੇ ਅਸੀਂ ਰਿਸ਼ੀਕੇਸ਼ ਪਹੁੰਚ ਗਏ। ਫਿਲਹਾਲ ਅਸੀਂ ਰਸਤੇ ਵਿੱਚ ਹੀ ਹਾਂ ਅਤੇ ਰਸਤੇ ਵਿੱਚ ਬਹੁਤ ਹੀ ਵਧੀਆ ਮੌਸਮ ਰਿਹਾ। ਜਾਣ ਤੋਂ ਵੀਹ ਕੁ ਦਿਨ ਪਹਿਲਾਂ ਅਸੀਂ ਟ੍ਰੇਨ ਦੀਆਂ ਸਲੀਪਰ ਟਿਕਟਾਂ ਬੁੱਕ ਕਰ ਲਈਆਂ ਸੀ, ਜਿਸ ਦੀ ਟਿਕਟ ਦੋ ਸੌ ਕੁਛ ਰੁਪਏ ਸੀ। ਸੋ ਸਾਨੂੰ ਸਫ਼ਰ ਬਹੁਤ ਆਰਾਮਦਾਇਕ ਲੱਗਾ ਅਤੇ ਅਸੀਂ ਗੰਗਾ ਜੀ ਦੇ ਦਰਸ਼ਨ ਵੀ ਕੀਤੇ। ਹੌਲੀ ਹੌਲੀ ਅਸੀਂ ਰਿਸ਼ੀਕੇਸ਼ ਵਿਖੇ ਪਹੁੰਚਣ ਵਾਲੇ ਹੋ ਗਏ। ਰਸਤੇ ਵਿੱਚ ਜੰਗਲ ਵੀ ਆਏ ਅਤੇ ਅਲੱਗ ਅਲੱਗ ਸ਼ਹਿਰ ਵੀ ਆਏ।
ਉਹ ਨਾਲ ਕੀ ਆ ਮੋਤੀਚੂਰ। ਖਾਲੀ ਬਾਲਾ ਮਾੜਾ ਜਿਹਾ।
ਮਨ ਵਿੱਚ ਬੜੀ ਖੁਸ਼ੀ ਸੀ ਕਿ ਅਸੀਂ ਸ਼੍ਰੀ ਦਰਬਾਰ ਸਾਹਿਬ ਜਾ ਰਹੇ ਹਾਂ, ਪਰ ਸਾਡੇ ਕੋਲ ਟਾਈਮ ਵੀ ਘੱਟ ਸੀ ਅਤੇ ਸਫ਼ਰ ਜ਼ਿਆਦਾ ਲੰਮਾ ਸੀ, ਕਿਉਂਕਿ ਅਸੀਂ ਸ਼੍ਰੀ ਹੇਮਕੁੰਟ ਸਾਹਿਬ ਵਿਖੇ ਅਤੇ ਸ਼੍ਰੀ ਬਦਰੀਨਾਥ ਧਾਮ ਵੀ ਜਾਣਾ ਸੀ। ਪਰ ਅਸੀਂ ਸਾਡੇ ਸਾਡੇ ਇਰਾਦੇ ਸੀ ਕਿ ਅਸੀਂ ਜਲਦੀ ਤੁਰ ਲਵਾਂਗੇ ਅਤੇ ਪਹੁੰਚ ਜਾਵਾਂਗੇ। ਅਸੀਂ ਪਹਿਲੀ ਵਾਰ ਜ਼ਿੰਦਗੀ ਵਿੱਚ ਉੱਤਰਾਖੰਡ ਗਏ ਸੀ ਅਤੇ ਅਲੱਗ ਤਰ੍ਹਾਂ ਦੇ ਲੋਕ ਦੇਖੇ, ਹਰਿਦੁਆਰ ਪਹਿਲੀ ਵਾਰ ਵੇਖਿਆ। ਟ੍ਰੇਨ ਵਿੱਚ ਅਲੱਗ ਅਲੱਗ ਪਹਿਰਾਵੇ ਉਹਨਾਂ ਦੇ ਦੇਖੇ, ਸਾੜੀਆਂ ਪਾਈਆਂ ਉਹਨਾਂ ਨੇ। ਅਸੀਂ ਤਾਂ ਬੰਦੇ ਇੱਥੇ ਪੰਜਾਬ 'ਚ ਪਤਾ ਹੀ ਕਿੱਦਾਂ ਦੇ ਬੰਦੇ ਹੁੰਦੇ ਆ।
ਸੋ ਅਸੀਂ ਚਲੇ ਗਏ। ਰਸਤੇ ਵਿੱਚ ਖੁੱਲ੍ਹੇ ਖੁੱਲ੍ਹੇ ਮੈਦਾਨਾਂ ਵਿੱਚ ਘਰ ਸੀ ਅਤੇ ਪਹਾੜ ਦਿਖਣ ਲੱਗ ਗਏ ਸਾਨੂੰ। ਅਸੀਂ ਸਾਰੇ ਬਾਹਰ ਖਿੜਕੀਆਂ ਵੱਲ ਵੇਖ ਰਹੇ ਸੀ। ਸਾਡੀ ਸੀਟ ਵਧੀਆ ਸੀ, ਸਾਰਿਆਂ ਨੂੰ ਇਕੱਠਿਆਂ ਨੂੰ ਸੀਟਾਂ ਮਿਲ ਗਈਆਂ ਸਾਨੂੰ। ਸਾਰੇ ਅਸੀਂ ਆਰਾਮ ਨਾਲ ਸੋ ਗਏ, ਆਰਾਮ ਨਾਲ ਲੇਟ ਗਏ। ਬਾਹਰ ਸਾਨੂੰ ਨਦੀਆਂ ਬੜੀਆਂ ਦਿਖੀਆਂ। ਸਵੇਰ ਸਵੇਰ ਦਾ ਟਾਈਮ ਸੀ, ਧੁੱਪ ਨਹੀਂ ਸੀ, ਇਸ ਲਈ ਸਾਨੂੰ ਬੜਾ ਮਜ਼ਾ ਆ ਰਿਹਾ ਸੀ ਦੇਖਣ ਲਈ ਬਾਹਰ। ਟ੍ਰੇਨ ਦਾ ਸਫ਼ਰ ਬਹੁਤ ਸੁਹਾਵਣਾ ਸੀ। ਲਓ ਜੀ, ਅਸੀਂ ਫਿਰ ਪਹੁੰਚ ਗਏ ਯੋਗ ਨਗਰੀ ਰਿਸ਼ੀਕੇਸ਼। ਅਸੀਂ ਟ੍ਰੇਨ ਤੋਂ ਬਾਹਰ ਉਤਰੇ ਅਤੇ ਦੇਖਿਆ ਰਿਸ਼ੀਕੇਸ਼ ਦਾ ਸਟੇਸ਼ਨ ਬੜਾ ਸੋਹਣਾ ਸੀ। ਆਪਣੇ ਲੁਧਿਆਣੇ ਤੋਂ ਬਹੁਤ ਵੱਡਾ ਸਟੇਸ਼ਨ ਸੀ ਇੱਥੇ ਅਤੇ ਬਹੁਤ ਸਾਰੇ ਯਾਤਰੀ ਆਉਂਦੇ ਨੇ। ਇਸ ਤੋਂ ਅੱਗੇ ਕੋਈ ਸਟੇਸ਼ਨ ਅਜੇ ਫਿਲਹਾਲ ਨਹੀਂ ਬਣਿਆ। ਇੱਥੇ ਪੌੜੀਆਂ ਵੀ ਇਲੈਕਟ੍ਰਿਕ ਲੱਗੀਆਂ ਹੋਈਆਂ ਸੀ, ਜਿਸ 'ਤੇ ਖੜ੍ਹ ਕੇ ਜਿਵੇਂ ਆਪਣੇ ਮੋਲਾਂ ਵਿੱਚ ਲੱਗੀਆਂ ਹੁੰਦੀਆਂ ਨੇ, ਉੱਦਾਂ ਲੱਗੀਆਂ ਹੋਈਆਂ ਸੀ। ਅਸੀਂ ਪੌੜੀਆਂ ਤੋਂ ਥੱਲੇ ਉਤਰੇ। ਇਹ ਬੇਸਮੈਂਟ ਵਿੱਚ ਸੀ। ਇਸ ਦੇ ਉੱਪਰ ਟ੍ਰੇਨਾਂ ਖੜ੍ਹਦੀਆਂ ਸੀ, ਇਹਦੇ ਉੱਪਰ ਨੇ। ਟ੍ਰੇਨ 'ਤੇ ਸਟੇਸ਼ਨ 'ਤੇ ਬੜੀ ਸਾਫ਼ ਸਫਾਈ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਅਲਾਂਟੇ ਮੋਲ ਆ ਗਿਆ, ਉੱਦਾਂ ਦੀਆਂ ਪੌੜੀਆਂ ਸੀ, ਉੱਦਾਂ ਹੀ ਸਾਫ਼ ਸਫਾਈ ਸੀ। ਅਸੀਂ ਇੱਥੇ ਪਹੁੰਚੇ। ਹੁਣ ਅਸੀਂ ਸੋਚ ਰਹੇ ਸੀ ਕਿ ਸਟੇਸ਼ਨ ਤੋਂ ਬਾਹਰ ਜਾ ਕੇ ਪਹਿਲਾਂ ਆਟੋ ਫੜੀਏ ਅਤੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਵਿਖੇ ਪਹੁੰਚੀਏ। ਇੱਥੇ ਲੋਕਲ ਵੀ ਗੁਰਦੁਆਰਾ ਇੱਕ ਰਿਸ਼ੀਕੇਸ਼ ਵਿਖੇ, ਜਿਹਨੂੰ ਸ਼੍ਰੀ ਹੇਮਕੁੰਟ ਸਾਹਿਬ ਵੀ ਕਹਿੰਦੇ ਨੇ, ਉੱਥੇ ਸਾਰੀ ਸੰਗਤ ਵਿਸ਼ਰਾਮ ਕਰਦੀ ਹੈ। ਅਸੀਂ ਸਟੇਸ਼ਨ ਤੋਂ ਬਾਹਰ ਨਿਕਲ ਰਹੇ ਸੀ ਅਤੇ ਸੋਚਿਆ ਕਿ ਸਟੇਸ਼ਨ ਵੇਖ ਕੇ ਅਤੇ ਫੋਟੋਆਂ ਖਿੱਚੀਏ ਅਤੇ video ਬਣਾਈਏ। ਅਤੇ ਕਾਫੀ ਲੋਕ ਖਿੱਚ ਰਹੇ ਸੀ ਅਤੇ video ਬਣਾ ਰਹੇ ਸੀ। ਸਟੇਸ਼ਨ ਬਹੁਤ ਸਾਫ਼ ਸੁਥਰਾ ਸੀ। ਯੋਗ ਨਗਰੀ ਰਿਸ਼ੀਕੇਸ਼ ਦੇ ਸਟੇਸ਼ਨ ਤੋਂ ਅੱਗੇ ਫਿਲਹਾਲ ਅੱਜ ਦੀ ਘੜੀ ਵਿੱਚ ਅੱਗੇ ਪਟੜੀਆਂ ਨਹੀਂ ਵਿਛਾਈਆਂ ਗਈਆਂ, ਜਿਸ ਕਰਕੇ ਟ੍ਰੇਨ ਇਸ ਤੋਂ ਅੱਗੇ ਨਹੀਂ ਜਾਂਦੀ।
ਬਾਕੀ ਭਾਰਤ ਸਰਕਾਰ ਦੀ ਯੋਜਨਾ ਹੈ ਕਿ ਭਵਿੱਖ ਵਿੱਚ ਇਸ ਤੋਂ ਅੱਗੇ ਕਰਨ ਪ੍ਰਯਾਗ, ਰੁਦਰ ਪ੍ਰਯਾਗ ਤੱਕ ਟ੍ਰੇਨ ਦੀਆਂ ਪਟੜੀਆਂ ਵਿਛਾਈ ਜਾਣ, ਤਾਂ ਕਿ ਯਾਤਰੀਆਂ ਨੂੰ ਸੁੱਖ ਸਹੂਲਤ ਮਿਲ ਸਕੇ ਅਤੇ ਯਾਤਰੀ ਅੱਗੇ ਤੱਕ ਜਾ ਸਕਣ। ਸੋ ਇਸ ਤੋਂ ਅੱਗੇ ਸਾਨੂੰ ਸੀ ਅਸੀਂ ਆਟੋ ਫੜ ਕੇ ਅਸੀਂ ਜਾਈਏ ਗੁਰਦੁਆਰੇ। ਅਸੀਂ ਤੁਰ ਰਹੇ ਸੀ ਅਤੇ video ਬਣਾ ਰਹੇ ਸੀ ਅਤੇ ਕੁਦਰਤੀ ਉਹ ਦੇਖੋ ਸਾਹਮਣੇ ਬਾਂਦਰ ਦਿਖ ਰਹੇ। ਅਸੀਂ ਪੂਰਾ ਸਫ਼ਰ ਦਾ ਆਨੰਦ ਮਾਣ ਰਹੇ ਸੀ। ਇਹ ਦੇਖੋ, ਇਹ ਗੇਟ ਹੈ ਪੂਰਾ ਬਾਹਰਲਾ, ਯੋਗਨ ਰਿਸ਼ੀਕੇਸ਼ ਲਿਖਿਆ ਹੋਇਆ, ਸਟੇਸ਼ਨ ਦਾ ਗੇਟ ਹੈ। ਅਤੇ ਇਸ ਤੋਂ ਅੱਗੇ ਸ਼ਿਵ ਜੀ ਦੀ ਮੂਰਤੀ ਵੀ ਲੱਗੀ ਬਹੁਤ ਵੱਡੀ। ਇਹ ਸਟੇਸ਼ਨ ਦੇ ਬਾਹਰਲਾ ਵਿਊ ਆ। ਅਸੀਂ ਬਾਹਰ ਆਏ ਤੇ ਸਟੇਸ਼ਨ ਦੇਖਿਆ, ਅਸੀਂ ਕਿਹਾ ਵਾਹ ਵੀ ਵਾਹ, ਬਹੁਤ ਵੱਡਾ ਸਟੇਸ਼ਨ ਆ। ਅਸੀਂ ਫਿਰ ਸਟੇਸ਼ਨ ਤੋਂ ਬਾਹਰ ਵੱਲ ਨੂੰ ਵਿਦਾ ਹੋਣ ਲੱਗੇ। ਇੱਥੇ ਪਰ ਆਵਾਜਾਈ ਬੜੀ ਘੱਟ ਆ, ਜਿਵੇਂ ਆਪਣੇ ਉਰੇ ਲੁਧਿਆਣੇ ਬੜੇ ਲੋਕੀ ਆਉਂਦੇ ਨਾ ਜਾਂਦੇ ਆ, ਆਵਾਜਾਈ ਬੜੀ ਆਪਣੇ ਵਿਚਕਾਰ ਪੈਂਦਾ ਪੰਜਾਬ ਸੈਂਟਰਲ ਤਾਂ ਕਰਕੇ। ਇੱਥੇ ਤਾਂ ਆਵਾਜਾਈ ਬੜੀ ਘੱਟ ਸੀ। ਸਟੇਸ਼ਨ ਪੂਰਾ ਨਾਮਾਤਰ ਹੀ ਸੀ, ਖਾਲੀ ਸੀ ਤਕਰੀਬਨ, ਪਰ ਸੀਗਾ ਬਹੁਤ ਵੱਡਾ। ਸਟੇਸ਼ਨ ਤੋਂ ਉਤਰ ਕੇ ਜਦੋਂ ਬਾਹਰ ਨੂੰ ਆਉਂਦੇ ਹਾਂ ਤਾਂ ਸਾਹਮਣੇ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਹਨ। ਸਾਹਮਣੇ ਦੇ ਗਊ ਦੀ ਮੂਰਤੀ ਬਣੀ ਹੋਈ ਹੈ ਅਤੇ ਬਿਲਕੁਲ ਸਾਹਮਣੇ ਸਟੇਸ਼ਨ ਦੇ ਸ਼ਿਵ ਜੀ ਮਹਾਰਾਜ ਦੀ ਬਹੁਤ ਵੱਡੀ ਮੂਰਤੀ ਬਣੀ ਹੋਈ ਹੈ। ਅਸੀਂ ਇਸ ਮੂਰਤੀ ਕੋਲ ਖੜ੍ਹ ਕੇ ਫੋਟੋ ਖਿਚਾਈਆਂ। ਅਸੀਂ ਆਟੋ ਵਿੱਚ ਬੈਠ ਕੇ ਫਿਰ ਅਸੀਂ ਸ਼੍ਰੀ ਹੇਮਕੁੰਟ ਸਾਹਿਬ ਲਈ ਨਿਕਲ ਗਏ ਅਤੇ ਫਿਰ ਅਸੀਂ ਪਹੁੰਚ ਗਏ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਰਿਸ਼ੀਕੇਸ਼। ਜਾਂਦੇ ਸਾਰ ਹੀ ਅਸੀਂ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ। ਅਸੀਂ ਪਹਿਲੀ ਵਾਰ ਆਪਣੀ ਜ਼ਿੰਦਗੀ ਵਿੱਚ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਵੇਖਿਆ ਸੀ। ਉੱਥੇ ਜਾ ਕੇ ਅਸੀਂ ਇਸ਼ਨਾਨ ਕੀਤਾ ਪਹਿਲੇ, ਫਿਰ ਅਸੀਂ ਲੰਗਰ ਛਕਿਆ ਅਤੇ ਰਜਿਸਟ੍ਰੇਸ਼ਨ ਵੀ ਕਰਾਈ। ਉੱਥੇ ਇੱਕ ਅਜਾਇਬ ਘਰ ਵੀ ਸੀ। ਇੱਥੇ ਸਿੱਖ ਇਤਿਹਾਸ ਦੀਆਂ ਤਸਵੀਰਾਂ ਅਤੇ ਬੁੱਤ ਬਣਾਏ ਹੋਏ ਸੀ। ਇਹ ਤੁਸੀਂ ਦਰਸ਼ਨ ਕਰ ਸਕਦੇ ਹੋ ਉੱਥੇ ਕਿਵੇਂ ਸਾਡੇ ਪੁਰਖਿਆਂ ਨੇ ਆਪਣੇ ਬੰਦ ਬੰਦ ਕਟਵਾ ਕੇ ਸਿੱਖ ਧਰਮ ਨਹੀਂ ਹਾਰਿਆ ਅਤੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ।
ਇਹ ਵੇਖਣ ਨੂੰ ਇੰਝ ਜਾਪਦੇ ਸੀ ਜਿਵੇਂ ਅਸਲੀ ਹੀ ਇਨਸਾਨ ਹੋਣ। ਤੇ ਪ੍ਰਬੰਧਕਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਹੱਥ ਨਹੀਂ ਲਾਉਣਾ ਤੇ ਲਿਖ ਕੇ ਲਗਾਇਆ ਹੋਇਆ ਸੀ ਜਿਸ ਇਹਨਾਂ ਨੂੰ ਛੂਹਣਾ ਮਨ੍ਹਾ ਹੈ। ਹਰੇਕ ਤਸਵੀਰਾਂ ਬੁੱਤਾਂ ਦੇ ਮੂਹਰੇ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ ਸੀ। ਸਿੱਖ ਧਰਮ ਦੇ ਮਹਾਨ ਸ਼ਹੀਦਾਂ ਦਾ ਇੱਥੇ ਬੁੱਤ ਲੱਗੇ ਹੋਏ ਸਨ। ਮੁਗਲਾਂ ਬਾਦਸ਼ਾਹ ਨੇ ਕਿੰਜ ਸਿੱਖਾਂ ਉੱਤੇ ਜ਼ੁਲਮ ਕੀਤਾ, ਇਹ ਸਭ ਕੁਝ ਇਹ ਤਸਵੀਰਾਂ ਬਿਆਨ ਕਰਦੀਆਂ ਸਨ। ਹਰੇਕ ਸਿੱਖ ਨੂੰ ਜ਼ਿੰਦਗੀ ਵਿੱਚ ਇੱਕ ਵਾਰ ਇਹਨਾਂ ਤਸਵੀਰਾਂ ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਨ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਅਸੀਂ ਆਪਣੀ ਸਿੱਖੀ ਕਿੰਜ ਹਾਸਲ ਕੀਤੀ ਹੈ। ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਅਸੀਂ ਇੱਥੇ ਖੜ੍ਹ ਕੇ ਇਹਨਾਂ ਇਤਿਹਾਸਾਂ ਨੂੰ ਪੜ੍ਹਿਆ ਅਤੇ ਆਪਣੇ ਸਿੱਖ ਧਰਮ ਬਾਰੇ ਜਾਣੂ ਹੋਏ। ਇਹ video ਤੁਹਾਨੂੰ ਮੈਂ ਇਸ ਲਈ ਦਿਖਾ ਰਿਹਾ ਹਾਂ ਕਿ ਤੁਸੀਂ ਵੀ ਸਿੱਖ ਧਰਮ ਬਾਰੇ ਜਾਣੂ ਹੋਵੋ। ਇੱਥੇ ਬਾਬਾ ਦੀਪ ਸਿੰਘ ਜੀ ਦਾ ਵੀ ਬੁੱਤ ਲੱਗਾ ਹੋਇਆ ਸੀ ਅਤੇ ਉਹਨਾਂ ਬਾਰੇ ਵੀ ਇਤਿਹਾਸ ਲਿਖਿਆ ਹੋਇਆ ਸੀ। ਉਹਨਾਂ ਦੀ ਜੀਵਨੀ ਬਾਰੇ ਕੁਝ ਗੱਲਾਂ ਲਿਖੀਆਂ ਹੋਈਆਂ ਸਨ। ਇਹ ਹੈ ਜੀ ਛੋਟੇ ਸਾਹਿਬਜ਼ਾਦਿਆਂ ਦਾ ਬੁੱਤ ਲੱਗਿਆ ਹੋਇਆ ਕਿ ਕਿੰਜ ਕਾਜ਼ੀ ਨੇ ਉਹਨਾਂ ਨੂੰ ਸ਼ਹੀਦ ਕਰਵਾਇਆ ਨੀਹਾਂ ਵਿੱਚ। ਇਹ ਬੁੱਤ ਹੈ ਜੀ ਮਹਾਰਾਜਾ ਰਣਜੀਤ ਸਿੰਘ ਜੀ ਦਾ। ਉਹਨਾਂ ਦੇ ਰਾਜ ਬਾਰੇ ਗੱਲਾਂ ਲਿਖੀਆਂ ਹੋਈਆਂ ਹਨ ਕਿ ਉਹਨਾਂ ਨੇ ਕਿੱਥੇ ਕਿੱਥੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬੁੱਤ ਹੈ। ਇਹ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ ਹੈ। ਇੰਟਰਨੈਟ 'ਤੇ ਤੁਹਾਨੂੰ ਇਹਨਾਂ ਬਾਰੇ ਬਹੁਤ ਕੁਝ ਮਿਲ ਜਾਵੇਗਾ, ਇਹਨਾਂ ਬਾਰੇ ਗੱਲਾਂ। ਅਸੀਂ ਹੁਣ ਗੁਰਦੁਆਰੇ ਐਂਟਰ ਹੋਣ ਲੱਗੇ ਹਾਂ ਤੇ ਸ਼ਬਦ ਲਿਖਿਆ ਹੈ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰਦੁਆਰੇ ਅਸੀਂ ਮੱਥਾ ਟੇਕਣ ਲੱਗੇ ਤੇ ਪ੍ਰਸ਼ਾਦ ਲੈ ਕੇ। ਜਿਨ੍ਹਾਂ ਨੇ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਪੇਜ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਅਸੀਂ ਹੋਰ video ਵੀ ਤੁਹਾਨੂੰ ਦਿਖਾ ਸਕੀਏ। ਧੰਨਵਾਦ। ਅਤੇ ਤੇ ਗੁਰਦੁਆਰਾ ਸਾਹਿਬ ਵਿਖੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਤੇ ਉਹਨਾਂ ਨੂੰ ਨਮਸਕਾਰ ਕੀਤਾ। ਮੱਥਾ ਟੇਕ ਕੇ ਅਸੀਂ ਗੁਰਬਾਣੀ ਦਾ ਕੀਰਤਨ ਸੁਣਿਆ।
ਅਤੇ ਦਸ ਮਿੰਟ ਹਾਜ਼ਰੀ ਭਰ ਕੇ ਅਸੀਂ ਇਸ ਤੋਂ ਬਾਅਦ ਬਾਹਰ ਨੂੰ ਰਵਾਨਾ ਹੋ ਗਏ, ਕਿਉਂਕਿ ਅੱਜ ਅਸੀਂ ਸ਼੍ਰੀ ਗੋਬਿੰਦ ਘਾਟ ਵਿਖੇ, ਗੁਰਦੁਆਰਾ ਗੋਬਿੰਦ ਘਾਟ ਵਿਖੇ ਜਾਣਾ ਸੀ। ਸਫ਼ਰ ਦਸ ਤੋਂ ਬਾਰਾਂ ਘੰਟਿਆਂ ਦਾ ਸੀ, ਇਸ ਲਈ ਸਾਨੂੰ ਜਾਣਾ ਪੈਣਾ ਸੀ। ਸਾਡੇ ਕੋਲ ਸਮਾਂ ਬਹੁਤ ਘੱਟ ਸੀ। ਦਿਨ ਦੇ ਗਿਆਰਾਂ ਵੱਜ ਚੁੱਕੇ ਸਨ ਅਤੇ ਬਾਰਾਂ ਕੁ ਵਜੇ ਅਸੀਂ ਤੁਰ ਪੈਣਾ ਸੀ ਅਤੇ ਰਾਤੀ ਬਾਰਾਂ ਵਜੇ ਪਹੁੰਚਣਾ ਸੀ ਐਸਟੀਮੇਟ। ਇਸ ਲਈ ਅਸੀਂ ਮੱਥਾ ਟੇਕਿਆ, ਬਾਬਾ ਜੀ ਕੋਲ ਪ੍ਰਸ਼ਾਦ ਲਿਆ ਅਤੇ ਅਸੀਂ ਬਾਹਰ ਨੂੰ ਆ ਗਏ। ਸਾਡੇ ਸਾਥੀ ਬਾਹਰ ਸਾਡਾ ਇੰਤਜ਼ਾਰ ਕਰ ਰਹੇ ਸਨ, ਉਹ ਪਹਿਲਾਂ ਮੱਥਾ ਟੇਕ ਚੁੱਕੇ ਸਨ, ਇਸ ਲਈ ਅਸੀਂ ਅਖੀਰ ਵਿੱਚ ਮੱਥਾ ਟੇਕਿਆ। ਅਸੀਂ ਬਾਹਰ ਨੂੰ ਆ ਗਏ। ਰਜਿਸਟ੍ਰੇਸ਼ਨ ਅਸੀਂ ਕਰਵਾ ਲਈ ਸੀ, ਟੋਕਨ ਅਸੀਂ ਲੈ ਲਿਆ ਸੀ। ਅਸੀਂ ਹੁਣ ਆਪਣੇ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਿਆ ਅਤੇ ਮੱਥਾ ਟੇਕ ਕੇ ਅਸੀਂ ਬਾਹਰ ਨੂੰ ਆ ਗਏ।